ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਸਮੁੱਚੇ ਹੀ ਆਪਣੇ ਵਾਤਾਵਰਨ ਪ੍ਰੇਮੀਆਂ ਨੂੰ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਜਿਵੇਂ ਆਪਣੇ ਪਿੱਛੇ ਤੁਸੀਂ ਦੇਖ ਰਹੇ ਹੋ ਅੰਗੂਰਾਂ ਦੀ ਬੇਲ ਹੈ, ਇਹਦੇ ਅੱਜ ਅਸੀਂ ਪੌਦੇ ਤਿਆਰ ਕਰ ਰਹੇ ਹਾਂ, ਇਹਦੇ ਮੁੱਢ ਤਿਆਰ ਕਰ ਰਹੇ ਹਾਂ, ਬੇਲਾਂ। ਜਿਵੇਂ ਤੁਸੀਂ ਦੇਖ ਸਕਦੇ ਹੋ ਸਹਿਯੋਗੀ ਭਰਾ ਮੇਰੇ ਨਾਲ ਲੱਗਿਆ ਹੋਇਆ ਹੈ। ਅਸੀਂ ਆਹ ਪੋਲੀਥੀਨ ਭਰ ਕੇ ਇਹ ਜਿਹੜੀ ਆਪਣੀ ਘਰੇਲੂ ਮਿੱਟੀ ਹੈ, ਇਹਦੇ ਵਿੱਚ ਥੋੜ੍ਹੀ ਖਾਦ ਰਲਾ ਕੇ, ਗੋਬਰ ਖਾਦ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਮਿਨਰਲ ਮਿਕਸਚਰ ਆਉਂਦੇ ਆ ਇਹਦੇ, ਜਿਹੜੇ ਆਪਣੇ ਇਹਨਾਂ ਨੂੰ ਸੁੰਡੀ ਤੋਂ, ਉੱਲੀ ਰੋਗਾਂ ਤੋਂ ਜਾਂ ਹੋਰ ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚਾਉਂਦੇ ਆ। ਇਹ ਅਸੀਂ ਵਿੱਚ ਇਹਦੇ ਘੋਲ ਰਲਾ ਕੇ ਤੇ ਘਰ ਦੀ ਜਿਹੜੀ ਘਰੇਲੂ ਆਪਣੀ ਖਾਦ ਹੈ ਉਹ ਵਿੱਚ ਰਲਾ ਕੇ ਇਹਦਾ ਇੱਕ ਮਿਕਸਚਰ ਤਿਆਰ ਕਰਕੇ ਥੈਲੀਆਂ ਦੇ ਵਿੱਚ ਭਰ ਰਹੇ ਹਾਂ। ਤੇ ਅੱਜ ਅਸੀਂ ਇਹ ਤੋਂ ਇੱਕ ਪੇਡੇ ਤਿਆਰ ਕਰਾਂਗੇ, ਪੌਦੇ ਤਿਆਰ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਇਹ ਹਰੀਆਂ ਹੋ ਗਈਆਂ, ਇਹਨਾਂ ਦੇ ਪੌਦੇ ਤਿਆਰ ਹੋ ਗਏ, ਤਾਂ ਅਸੀਂ ਕਿਸਾਨ ਭਰਾਵਾਂ ਨੂੰ ਦੇਵਾਂਗੇ ਇਹ ਪੌਦੇ, ਤਾਂ ਜੋ ਜਿਹੜੇ ਭਰਾਵਾਂ ਨੇ ਇਹ ਅੰਗੂਰਾਂ ਦੀ ਵੇਲ ਆਪਣੀ ਹਰੀ ਭਰੀ ਦੇਖੀ ਸੀ ਜਾਂ ਅੰਗੂਰ ਖਾਧੇ ਸੀ, ਤਾਂ ਇਹਨਾਂ ਦੇ ਵਿੱਚ ਬਿਲਕੁਲ ਵੀ ਬੀਜ ਨਹੀਂ ਹੈਗੇ। ਬੜੇ ਨੈਚੁਰਲ ਇੱਕ ਬਿਨਾਂ ਰੇਹ ਸਪਰੇਅ ਤੋਂ ਅੰਗੂਰ ਤਿਆਰ ਹੁੰਦੇ ਨੇ। ਵੱਖ-ਵੱਖ ਤਰ੍ਹਾਂ ਦੇ ਪੌਦੇ ਨੇ ਜਿਹੜੇ ਹੋਰ ਵੀ, ਉਹਨਾਂ ਬਾਰੇ ਤੁਹਾਨੂੰ ਸਮੇਂ-ਸਮੇਂ 'ਤੇ ਅਸੀਂ ਜਾਣਕਾਰੀ ਦਿੰਦੇ ਰਹਾਂਗੇ, ਕਿਵੇਂ ਕਿਵੇਂ ਅਸੀਂ ਇਹ ਪ੍ਰੋਸੈਸ ਕਰਦੇ ਹਾਂ। ਤੁਸੀਂ ਆਪਣੇ ਘਰਾਂ ਦੇ ਵਿੱਚ ਵੀ ਇਹ ਜਿਹੜੇ ਪੌਦੇ ਨੇ, ਬੇਲਾਂ ਨੇ, ਤੁਸੀਂ ਤਿਆਰ ਕਰ ਸਕਦੇ ਹੋ। ਤੁਹਾਨੂੰ ਸਾਰੀ ਵਿਧੀ ਹੈ ਜਿਹੜੀ ਉਹ ਅਸੀਂ ਇਸ ਵੀਡੀਓ ਰਾਹੀਂ ਸਮਝਾਵਾਂਗੇ। ਇਹ ਜਿਹੜਾ ਆਪਣਾ ਚੈਨਲ ਹੈ, ਇਸ ਚੈਨਲ ਨਵਾਂ ਆਪਾਂ ਇੱਕ ਪੇਜ ਬਣਾਇਆ, ਨਵਾਂ ਚੈਨਲ ਬਣਾਇਆ, ਤੇ ਇਸ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਵੀਰ ਬਣ ਕੇ, ਫੋਲੋ, ਲਾਈਕ, ਸ਼ੇਅਰ, ਤਾਂ ਕਿ ਜਿਹੜੀ ਇਸ ਤਰ੍ਹਾਂ ਦੀ ਨੌਲੇਜ ਹੈ ਆਪਣੀ ਘਰੇਲੂ ਬਗੀਚੀਆਂ ਨੇ ਜਿਹੜੀਆਂ, ਉਹ ਹਰ ਇੱਕ ਭਰਾ ਤੱਕ ਪਹੁੰਚ ਸਕੇ। ਆਪਾਂ ਜਿਹੜੇ ਨੌਜਵਾਨ ਭਰਾ ਨੇ ਅੱਜ ਕੱਲ੍ਹ ਆਪਾਂ ਹੋਰਾਂ ਪੁੱਠੇ ਸਿੱਧੇ ਕੰਮਾਂ ਕਾਰਾਂ ਦੇ ਵਿੱਚ ਵੜੇ ਹੋਏ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਭਰਾਵੋ ਇਹਨਾਂ ਚੀਜ਼ਾਂ ਦੇ ਨਾਲ ਜੁੜੋ, ਆਪੋ ਆਪਣੀ ਸਿਹਤ ਦਾ ਧਿਆਨ ਰੱਖੋ, ਕਿਉਂਕਿ ਜਿਹੜੀ ਪੂੰਜੀ ਆ ਆਪਣੇ ਕੋਲੇ ਆਪਣੀ ਸਿਹਤ ਹੀ ਆ। ਜੇ ਆਪਣੀ ਸਿਹਤ ਸਹੀ ਆ ਤਾਂ ਸਾਰਾ ਹੀ ਆਪਣੇ ਤੰਦਰੁਸਤੀ ਆਪਣੇ ਕੋਲੇ, ਤਾਂ ਆਪਾਂ ਜਿਹੜਾ ਆਨੰਦ ਹੈ ਜ਼ਿੰਦਗੀ ਦਾ ਤਾਂ ਹੀ ਮਾਣ ਸਕਦੇ ਹਾਂ। ਇਕੱਲਾ ਪੈਸਾ ਧੇਲਾ ਕੁਛ ਨਹੀਂ ਕਰਦਾ। ਤੁਹਾਡੇ ਚਰਨਾਂ 'ਚ ਬੇਨਤੀ ਆ ਕਿ ਇਸ ਤਰ੍ਹਾਂ ਜਿਹੜੇ ਛੋਟੇ ਛੋਟੇ ਉਪਰਾਲੇ ਨੇ ਉਹ ਜ਼ਰੂਰ ਕਰਦੇ ਰਿਹਾ ਕਰੋ। ਇਸ ਤਰ੍ਹਾਂ ਜਿਹੜੇ ਇਹ ਆਪਣੇ ਪੋਲੀਥੀਨ ਨੇ, ਇਹ ਬਕਾਇਦਾ ਜਿਹੜੀਆਂ ਵੱਡੀਆਂ ਆਪਣੀਆਂ ਨਰਸਰੀਆਂ ਨੇ ਉਹਨਾਂ ਤੋਂ ਵੀ ਜਾਂ ਮਲੇਰਕੋਟਲਿਓਂ ਮਾਰਕੀਟ ਦੇ ਵਿੱਚੋਂ ਵੀ ਤੁਸੀਂ ਕਹਿ ਕੇ ਵੀ ਪਿਉਂਦ ਵਾਲੀਆਂ ਜਿਹੜੀਆਂ ਆਪਣੀਆਂ ਥੈਲੀਆਂ ਨੇ ਪੌਦਿਆਂ ਵਾਲੀਆਂ, ਉਹ ਕਹਿ ਕੇ ਤੁਸੀਂ ਇਹ ਥੈਲੀਆਂ ਲੈ ਸਕਦੇ ਹੋ। ਤੁਸੀਂ ਆਪਣੇ ਆਪ ਵੀ ਥੋੜ੍ਹੀ ਹਿੰਮਤ ਕਰੋਗੇ ਤਾਂ ਤੁਸੀਂ ਆਪਣੇ ਘਰਾਂ ਦੇ ਵਿੱਚ ਹੀ ਜਿਹੜੇ ਆਪਦੇ ਘਰੇ ਲਾਉਣ ਵਾਲੇ ਫਲਾਂ ਵਾਲੇ, ਫੁੱਲਾਂ ਵਾਲੇ ਜਾਂ ਛਾਂਦਾਰ ਬੂਟੇ ਆ, ਉਹ ਤੁਸੀਂ ਤਿਆਰ ਕਰ ਸਕਦੇ ਹੋ ਥੋੜ੍ਹੀ ਜਿਹੀ ਮਿਹਨਤ ਦੇ ਨਾਲ। ਮਿਹਨਤ ਜ਼ਰੂਰੀ ਹੈ, ਨਾਲੇ ਤਾਂ ਤੁਸੀਂ ਕੰਮ ਲੱਗੇ ਰਹੋਗੇ ਤੇ ਨਾਲੇ ਜਿਹੜੀ ਮਿਹਨਤ ਹੈ ਉਹਦਾ ਮੁੱਲ ਵੀ ਮੁੜੂਗਾ। ਹੁਣ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਆਪਾਂ ਇਹ ਜਿਹੜੀ ਬੇਲ ਹੈ ਉਹ ਅੱਗੇ ਤਿਆਰ ਕਰ ਸਕਦੇ ਹਾਂ। ਆਹ ਤੁਸੀਂ ਦੇਖੋਗੇ, ਇੱਥੋਂ ਆਪਾਂ ਇਹ ਗੰਢ ਦੇ ਉੱਪਰੋਂ ਇਹਨੂੰ ਕੱਟਾਂਗੇ। ਇਸ ਤਰ੍ਹਾਂ ਜਿਹੜੀਆਂ ਵਾਧੂ ਡਾਹਣੀਆਂ ਨੇ ਆਪਾਂ ਉਹਨਾਂ ਨੂੰ ਕੱਟਾਂਗੇ। ਇਸ ਤਰ੍ਹਾਂ ਤੁਸੀਂ ਇਹਦੇ ਉੱਪਰੋਂ ਲਗਭਗ ਆਪਣੇ ਕੋਲ ਦੋ ਬੂਟੇ ਤਿਆਰ ਹੋ ਜਾਣੇ ਆ, ਦੋ ਬੂਟੇ ਤਿਆਰ ਹੋ ਜਾਣੇ ਆ। ਇਹਨੂੰ ਆਪਾਂ ਉਹ ਪੋਲੀਥੀਨ ਦੇ ਵਿੱਚ, ਸਹਿਯੋਗੀ ਭਰਾ ਨੂੰ ਮੈਂ ਕਹਾਂਗਾ ਕਿ ਤੁਸੀਂ ਲਾ ਕੇ ਉਹਦੇ ਵਿੱਚ ਤੁਸੀਂ ਦਿਖਾਇਓ ਕਿ ਜਿਸ ਤਰ੍ਹਾਂ ਇਹ ਪੋਲੀਥੀਨ ਆਪਾਂ ਲੈਤਾ, ਇਹ ਅੱਖ ਆ ਜਿਹੜੀ ਆਹ ਚੀਜ਼ ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਅੱਖ ਬੋਲ ਦਿੰਦੇ ਆ, ਇਹਨੂੰ ਆਪਾਂ ਉੱਪਰ ਨੂੰ ਰੱਖਣਾ, ਕਿਉਂਕਿ ਜਿਹੜੀ ਇਹ ਬੇਲ ਪੁੰਗਰੂਗੀ ਤਾਂ ਇਹ ਉੱਪਰ ਨੂੰ ਪੁੰਗਰਨੀ ਆ। ਇਸ ਦੇ ਵਿੱਚ ਚੰਗੀ ਤਰ੍ਹਾਂ ਪੂਰਾ ਦੱਬ ਕੇ ਹਲਕਾ ਹਲਕਾ ਇਹਨੂੰ ਹਰ ਰੋਜ਼ ਆਪਾਂ ਪਹਿਲੇ 5-7 ਦਿਨ ਗਿੱਲਾ ਰੱਖਾਂਗੇ, ਇਹਦੀ ਥੋੜ੍ਹੀ ਕੇਅਰ ਕਰਾਂਗੇ, ਤਾਂ ਫਿਰ ਇਹ ਤੁਹਾਡੀ ਜਿਹੜੀ ਬੇਲ ਹੈ ਉਹ ਤਿਆਰ ਹੋ ਜਾਣਾ। ਕੋਈ ਜ਼ਿਆਦਾ ਵੱਡਾ ਕੋਈ ਪ੍ਰੋਸੈਸ ਜਾਂ ਕੋਈ ਔਖਾ ਪ੍ਰੋਸੈਸ ਨਹੀਂ ਹੈਗਾ, ਥੋੜ੍ਹੀ ਜਿਹੀ ਬਸ ਆਪਾਂ ਨੂੰ ਇਸ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਆ। ਜਿਹੜੀ ਬੇਲ ਤੁਸੀਂ ਉੱਪਰ ਦੇਖ ਰਹੇ ਹੋ, ਇਹ ਵੀ ਇਸੇ ਤਰ੍ਹਾਂ ਹੀ ਤਿਆਰ ਕਰਕੇ ਬੇਲ ਹੈ ਜਿਹੜੀ ਆਪਣੀ, ਉਹ ਤੋਂ ਆਪਾਂ ਭਰਪੂਰ ਜਿਹੜੇ ਅੰਗੂਰ ਨੇ ਉਹ ਖਾਧੇ ਆ, ਤਾਂ ਬਹੁਤ ਸਾਰੇ ਭਰਾਵਾਂ ਦੇ ਮੂੰਹ ਦੇ ਵਿੱਚ ਵੀ ਜਿਹੜਾ ਇਹ ਫਰੂਟ ਜਾਂ ਫਲ ਹੈ ਉਹ ਪਿਆ। ਇਸ ਤਰ੍ਹਾਂ ਤੁਸੀਂ ਜਿਹੜੀ ਇਹ ਬੇਲਾਂ ਨੇ, ਇਹਦੀ ਜਿਹੜੀ ਪਿਉਂਦ ਹੈ, ਬੂਟਾ ਇਹਦਾ ਜਿਹੜਾ, ਉਹ ਤੁਸੀਂ ਪੈਦਾ ਕਰ ਸਕਦੇ ਹੋ। ਇਹ ਜਿਹੜੀ ਜਾਣਕਾਰੀ ਹੈ ਤੁਹਾਨੂੰ ਚੰਗੀ ਲੱਗੇ ਤਾਂ ਅੱਗੇ ਵੀ ਹੋਰ ਭਰਾਵਾਂ ਨਾਲ ਵੀ ਸ਼ੇਅਰ ਕਰਿਓ, ਤਾਂ ਕਿ ਜਿਹੜੇ ਆਪਣੇ ਹਰ ਘਰ ਦੇ ਵਿੱਚ ਮਿੱਠੇ ਅੰਗੂਰ ਨੇ ਜਿਹੜੇ ਉਹ ਖਾਧੇ ਜਾ ਸਕਣ। ਉਹ ਥੱਲਿਓਂ ਆਪਣੀ ਬੇਲ ਹੈ ਉਹ ਤਿਆਰ ਹੋ ਕੇ ਆ ਗਈ ਆ ਉੱਪਰ ਨੂੰ। ਆਪਾਂ ਇੱਕ ਸਨ ਟੈਪ ਬਣਾ ਲਿਆ ਉੱਪਰ, ਇਹ ਤੁਸੀਂ ਜਾਲੀ ਵੀ ਪਾ ਸਕਦੇ ਹੋ ਇਹਦੀ ਜਗ੍ਹਾ ਦੇ ਉੱਪਰ। ਆਪਾਂ ਇੱਕ ਸਨ ਟੈਪ ਦੇਸੀ ਜਿਵੇਂ ਕਹਿ ਦਈਏ ਵੀ ਦੇਸੀ ਤਰੀਕੇ ਦੇ ਨਾਲ ਆਪਾਂ ਇਹ ਚੀਜ਼ ਤਿਆਰ ਕੀਤੀ ਸੀ, ਇਹਨੂੰ ਅਸੀਂ ਵਧਾਵਾ ਦੇਵਾਂਗੇ। ਤੇ ਉਧਰੋਂ ਕੰਧ ਦਾ ਸਹਾਰਾ ਲੈ ਕੇ ਤੇ ਉਧਰੋਂ ਅਸੀਂ ਜਿਹੜੀ ਇਹ ਨਿੰਮ ਦੇ ਡਾਹਣੇ ਆ, ਇਹਨਾਂ ਨੂੰ ਆਪਾਂ ਪਿੱਲਰ ਦਾ ਕੰਮ ਲਿਆ ਇਹਨਾਂ ਤੋਂ ਆਪਾਂ। ਤੇ ਇਸ ਤਰ੍ਹਾਂ ਜਿਹੜੀ ਇਹ ਮੋਟੀ ਵੇਲ ਹੈ ਨਾ, ਆਹ ਜਿਹੜੀ ਹੇਠਾਂ ਤੋਂ ਆ ਗਈ, ਆਪਾਂ ਇਹਨੂੰ ਨਹੀਂ ਕੱਟਣਾ, ਕਿਉਂਕਿ ਇਹ ਮੁੱਢ ਹੈ ਇਹਦਾ। ਇਹਦੇ ਉੱਪਰੋਂ ਜਿਹੜੀਆਂ ਅੱਗੇ ਬਰੀਕ ਸਾਂਖਾਂ ਨੇ, ਆਹ ਵਾਲੀਆਂ ਇਹ ਬਰੀਕ ਸਾਂਖਾਂ ਨੇ ਜਿਹੜੀਆਂ, ਆਪਾਂ ਇਹਨਾਂ ਨੂੰ ਆਪਾਂ ਕੱਟਾਂਗੇ। ਇਹਦੇ ਉੱਪਰੋਂ ਜਿਹੜੀਆਂ ਬੇਲਾਂ ਨੇ ਉਹ ਤੁਸੀਂ ਤਿਆਰ ਕਰ ਸਕਦੇ ਹੋ, ਕਿਉਂਕਿ ਹੁਣ ਇਹਨਾਂ ਉੱਪਰ ਫਰੂਟ ਹੈ ਨਹੀਂ। ਫਰੂਟ ਇਹਨਾਂ ਨੂੰ ਅੱਗੇ ਚੱਲ ਕੇ ਆਪਾਂ ਨੂੰ ਤਿਆਰ ਹੋਣਾ ਇਹਦੇ ਉੱਪਰੋਂ। ਤੇ ਇਹਨੂੰ ਆਪਾਂ ਕੱਟ ਕੇ ਇਹਦੇ ਇਸ ਬੇਲ ਦੇ ਉੱਪਰੋਂ ਦੇਖੋ, ਆਪਾਂ ਇੱਕ ਡਾਹਣੀ ਕੱਟੀ, ਇਸ ਦੇ ਉੱਪਰੋਂ ਕਿੰਨੀਆਂ ਵੀ ਆਪਾਂ ਬਣਾਉਂਦੇ ਜਾਈਏ, ਇੱਕ, ਦੋ ਤੇ ਇੱਕ, ਤਿੰਨ। ਜਿਸ ਤਰ੍ਹਾਂ ਤੁਸੀਂ ਦੇਖੋਗੇ ਇਹ ਤਿੰਨ ਪੌਦੇ ਤਿਆਰ ਹੋ ਜਾਣੇ ਆ। ਤੇ ਇਸੇ ਤਰ੍ਹਾਂ ਹੀ ਖੁੱਲ੍ਹੀ ਜਿਵੇਂ ਵਾਤਾਵਰਨ ਦੇ ਨਾਲ ਆਪਾਂ ਨੂੰ ਪਿਆਰ ਆ, ਤੁਸੀਂ ਦੇਖ ਸਕਦੇ ਹੋ ਆਪਣੇ ਮੁਰਗੇ ਇਹਦੇ ਵਿੱਚ ਹੀ ਆਨੰਦ ਲੈਂਦੇ ਆ। ਤੇ ਇਹਨਾਂ ਤੋਂ ਦੇਸੀ ਆਪਾਂ ਨੂੰ ਆਂਡੇ ਵਗੈਰਾ ਮਿਲਦੇ ਆ ਨਾ। ਤੇ ਅਨਾਰ, ਕੈਮਰਾਮੈਨ ਭਰਾ ਨੂੰ ਮੈਂ ਕਹੂੰਗਾ ਕਿ ਉਹ ਦਿਖਾਉਣਗੇ।
ਤੇ ਆਹ ਦੇਖੋ ਤੁਸੀਂ, ਇਹਦੇ ਵਿੱਚ ਹੀ ਇੱਕ ਅਨਾਰ ਦਾ ਬੂਟਾ ਹੈ। ਦੇਖੋ ਕਿੰਨਾ ਸੋਹਣਾ ਸਾਈਜ਼ ਹੈ। ਲਗਭਗ ਆਪਾਂ ਨੂੰ ਇਹ 250 ਤੋਂ 200 ਪਲੱਸ, 250 300 ਨੂੰ ਕਿਲੋ ਮਿਲਦੇ ਆ। ਵਿੱਚੋਂ ਬਿਲਕੁਲ ਰੈੱਡ, ਲਾਲ ਜਿਹਨੂੰ ਆਪਾਂ ਕਹਿ ਦਈਏ, ਬੜੇ ਨੈਚੁਰਲ, ਬਿਨਾਂ ਰੇਹ ਸਪਰੇਅ ਤੋਂ ਤਿਆਰ ਕੀਤੇ ਹੋਏ ਨੇ। ਛੋਟੀਆਂ ਛੋਟੀਆਂ ਬਗੀਚੀਆਂ ਯਾਰ, ਜਿਵੇਂ ਪਹਿਲਾਂ ਵੀ ਤੁਹਾਨੂੰ ਬੇਨਤੀ ਕੀਤੀ ਹੈ ਕਿ ਆਪੋ ਆਪਣੇ ਘਰਾਂ ਦੇ ਵਿੱਚ ਜ਼ਰੂਰ ਲਾਓ। ਆਜੋ ਭਰਾ ਜੀ, ਆਪਾਂ ਅੱਗੇ ਵੀ ਸਾਰੇ ਭਰਾਵਾਂ ਨੂੰ ਆਪਾਂ ਇਹਦੇ ਬਾਰੇ ਜਾਣਕਾਰੀ ਦਈਏ। ਤੇ ਹੁਣ ਜਦੋਂ ਇਹਦਾ ਫਰੂਟ ਹੋ ਗਿਆ, ਇਹਦੀ ਕਾਂਟ ਛਾਂਟ ਕਰਾਂਗੇ। ਦੇਖੋ ਕਿੰਨਾ ਭਰਪੂਰ ਇਹਨੇ ਫਲ ਚੱਕਿਆ ਹੋਇਆ। ਅਸੀਂ ਹਰ ਰੋਜ਼ ਦੀ ਤਰ੍ਹਾਂ ਇਹ ਤੋਂ ਤੋੜ ਕੇ ਖਾਈ ਵੀ ਜਾਂਦੇ ਆ, ਨਾਲੇ ਜਾਨਵਰ ਨੇ ਜਿਹੜੇ ਉਹ ਵੀ ਆਪਦਾ ਆਨੰਦ ਲੈਂਦੇ ਆ। ਤੇ ਇਸ ਤਰ੍ਹਾਂ ਦੇ ਜਿਹੜੇ ਫਰੂਟ ਨੇ ਉਹ ਵੀ ਆਪਣੇ ਕੋਲੇ ਤਿਆਰ ਮਿਲਦੇ ਨੇ। ਇੱਧਰ ਅਮਰੂਦ ਦੇਖੋ ਜੀ, ਇਹ ਵੀ ਆਪਣਾ ਇਸੇ ਤਰ੍ਹਾਂ ਹੀ ਅਮਰੂਦ ਦੀ, ਜਿਵੇਂ ਆਪਣੇ ਕੋਲੇ ਹੇਠਾਂ ਆਹ ਅਮਰੂਦ ਗਿਰ ਗਿਆ, ਕਿਰਿਆ ਹੋਇਆ, ਇਹਨੂੰ ਆਪਾਂ ਤੋੜ ਕੇ ਜਿਹੜੇ ਇਹਦੇ ਵਿੱਚੋਂ ਬੀਜ ਨਿਕਲਦੇ ਆ, ਉਹਦੇ ਉੱਪਰੋਂ ਹੀ ਆਪਾਂ ਇਹ ਅੱਗੇ ਪੌਦੇ ਤਿਆਰ ਕੀਤੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿੰਨਾ ਭਰਪੂਰ ਇਹਨੂੰ ਫਲ ਆਇਆ ਹੋਇਆ, ਬਿਲਕੁਲ ਆਰਗੈਨਿਕ, ਬਿਨਾਂ ਰੇਹ ਸਪਰੇਅ ਦੇ ਉੱਪਰੋਂ ਆ ਇਹ। ਤੇ ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਕਰਕੇ ਜਿਵੇਂ ਅੰਜੀਰ ਹੋ ਗਿਆ, ਆਹ ਤੁਸੀਂ ਮਸੰਮੀ ਲੱਗੀ ਹੋਈ ਦੇਖ ਸਕਦੇ ਹੋ। ਇਹ ਮਸੰਮੀਆਂ ਵੀ ਇਸ ਵਾਰੀ ਬੂਟਾ ਲਾਇਆ ਸੀਗਾ, ਵਧੀਆ ਸੋਹਣਾ ਫਲ ਚੱਕਿਆ ਇਹਨੇ, ਘੱਟ ਤੋਂ ਘੱਟ 8 ਤੋਂ 10 ਪੀਸ ਇਹਨੂੰ ਆਏ ਹੋਏ ਨੇਗੇ। ਇਹ ਨਿੰਬੂ ਦਾ ਬੂਟਾ ਹੋ ਗਿਆ ਤੇ ਇਹ ਆਪਣਾ ਇਹ ਵੀ ਕਿੰਨੂ ਦਾ ਬੂਟਾ ਹੋ ਗਿਆ। ਗੰਨਾ ਤੁਸੀਂ ਦੇਖ ਸਕਦੇ ਹੋ, ਗੰਨਾ ਆਪਾਂ ਅੱਜ ਕੱਲ੍ਹ ਅਲੋਪ ਹੀ ਹੋ ਗਿਆ। ਗੰਨਾ ਖਾਣਾ ਦੱਸਦੇ ਨੇ ਬੱਚੇ, ਜਿਵੇਂ ਆਪਾਂ ਕਹਿ ਦਈਏ ਨਾ, ਬੱਚਿਆਂ ਨੂੰ ਪੁੱਛਣ ਲੱਗ ਜਾਈਏ ਕਿ ਬੇਟਾ ਜੀ ਇਹ ਕੀ ਆ, ਜਿਹੜੇ ਨਹੀਂ ਘਰਾਂ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਜਾਂ ਖੇਤਾਂ ਦੇ ਵਿੱਚ, ਤਾਂ ਇਹ ਕਹਿਣਗੇ ਗੰਨਾ ਖਾਣਾ ਮੰਗਦਾ ਜਾਂ ਮੈਂ ਗੰਨਾ ਖਾਣਾ ਹੈ। ਸਿਖਾਓ ਯਾਰ ਆਪਣੇ ਬੱਚਿਆਂ ਨੂੰ, ਹਨਾ। ਦੰਦ ਨੇ ਜਿਹੜੇ ਵੱਡੀਆਂ ਉਮਰਾਂ ਦੇ ਵਿੱਚ ਵੀ, ਸਾਡੇ ਮੇਰੇ ਬਜ਼ੁਰਗ ਨੇ ਸਰਦਾਰ ਮੁਖਤਿਆਰ ਸਿੰਘ, ਉਹਨਾਂ ਦੀ 70 ਸਾਲ ਦੀ ਉਮਰ ਹੋ ਗਈ, ਅੱਜ ਵੀ ਉਹ ਗੰਨਾ ਪੂਰੇ ਆਨੰਦ ਨਾਲ ਚੂਪਦੇ ਨੇ। ਨਿੰਮ ਦੀ ਉਹ ਦਾਤਣ ਕਰਦੇ ਨੇ, ਗੰਨਾ ਚੂਪਦੇ ਨੇ। ਜੇਕਰ ਆਪਣੇ ਕੋਲ ਇਹ ਚੀਜ਼ਾਂ ਹੋਣਗੀਆਂ, ਫੇਰ ਹੀ ਆਪਾਂ ਆਪ ਇਹਨਾਂ ਚੀਜ਼ਾਂ ਨੂੰ ਖਾਵਾਂਗੇ, ਇਹਨਾਂ ਦਾ ਆਨੰਦ ਲਵਾਂਗੇ। ਪਿੱਛੇ ਤੁਸੀਂ ਆੜੂ ਦੇਖ ਸਕਦੇ ਹੋ, ਆੜੂ ਦਾ ਬੂਟਾ, ਇਹਦੇ ਉੱਪਰ ਜਦੋਂ ਅੱਗੇ ਚੱਲ ਕੇ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰਾਂਗੇ, ਇਹਦੇ ਉੱਪਰ ਆੜੂ ਲੱਗ ਕੇ ਕਿਰਦੇ ਨੇ ਨੈਚੁਰਲ, ਬਿਲਕੁਲ ਲਾਲ ਰੰਗ ਦੇ, ਬੜੇ ਸਵਾਦ ਤੇ ਸੁਹਾਣੇ ਲੱਗਦੇ ਆ। ਬੱਚੇ ਇਹਨਾਂ ਨੂੰ ਫਰੂਟਾਂ ਨੂੰ ਆਪਦੀਆਂ ਡੱਬੀਆਂ ਦੇ ਵਿੱਚ ਪਾ ਕੇ ਸਕੂਲਾਂ ਦੇ ਵਿੱਚ ਵੀ ਲੈ ਕੇ ਜਾਂਦੇ ਆ। ਲਗਭਗ ਇੰਨੀ ਕੁ ਜਗ੍ਹਾ ਦੇ ਵਿੱਚ ਇਹ ਬਗੀਚੀ ਆਪਾਂ ਘਰ ਦੇ ਨਾਲ ਨਾਲ ਥੋੜ੍ਹਾ ਇਹ ਬਗੀਚੀ ਦੀ ਜਗ੍ਹਾ ਰੱਖੀ ਤੇ ਇੱਥੋਂ ਸਰਦੀਆਂ ਦੇ ਲਈ ਜਿਵੇਂ ਪਿਆਜ਼ ਲਾ ਲਓ, ਮੁਰਗੇ, ਆਪਾਂ ਉਧਰ ਅਲੱਗ ਇਹਨਾਂ ਦਾ ਇੱਕ ਸੈਟਅਪ ਬਣਿਆ ਹੋਇਆ। ਸਰਦੀ ਦੇ ਵਿੱਚ ਇਹਨਾਂ ਨੂੰ ਆਪਾਂ ਉਧਰ ਮੂਵ ਕਰ ਦਿਆਂਗੇ। ਤੇ ਆ ਸਾਰੀ ਜਿਹੜੀ ਆਪਣੇ ਕੋਲੇ ਬਗੀਚੀ ਆ, ਇਹਦੇ ਵਿੱਚੋਂ ਆਪਾਂ ਲਸਣ, ਪਿਆਜ਼ ਜਾਂ ਜੋ ਵੀ ਸਰਦੀ ਵਾਲੀਆਂ ਆਪਣੀਆਂ ਆਈਟਮਾਂ ਹੁੰਦੀਆਂ ਨੇ, ਆਪਾਂ ਉਹਨਾਂ ਦਾ ਆਨੰਦ ਲਵਾਂਗੇ ਇਹਨਾਂ ਦੇ ਵਿੱਚੋਂ। ਹੁਣ ਗਰਮੀ ਦੇ ਵਿੱਚ ਇਹ ਆਜ਼ਾਦ ਨੇ, ਕਿਉਂਕਿ ਗਰਮੀ ਤੁਸੀਂ ਹੁੰਮਸ ਭਰੀ ਗਰਮੀ ਹੁੰਦੀ ਆ, ਉਹਦੇ ਵਿੱਚ ਇਹ ਵੀ ਥੋੜ੍ਹੀ ਜਗ੍ਹਾ ਦੇ ਵਿੱਚ ਸਰਵਾਈਵ ਨਹੀਂ ਕਰ ਪਾਉਂਦੇ, ਠੀਕ ਹੈ ਨਾ। ਜੇ ਆਪਾਂ ਇਹ ਕੁਦਰਤ ਨੂੰ ਪਿਆਰ ਕਰਦੇ ਹਾਂ ਤਾਂ ਹਲਕਾ ਫੁਲਕਾ ਇਹਨਾਂ ਨੂੰ ਆਪਾਂ ਨੂੰ ਸਮਾਂ ਦੇਣਾ ਤੇ ਇਹਨਾਂ ਲਈ ਜਗ੍ਹਾ ਵੀ ਕੱਢਣੀ ਪੈਣੀ ਆ। ਭਰਾ ਨੂੰ ਮੈਂ ਕਹੂੰਗਾ ਅੱਗੇ ਚੱਲ ਕੇ ਸੁਹਾਂਜਣਾ, ਜਿਵੇਂ ਤੁਸੀਂ ਦੱਸ ਸਕਦੇ ਹੋ, ਇਹ ਸੁਹਾਂਜਣੇ ਦਾ ਦਰਖਤ ਹੈ। ਇਹ ਲੇਡੀਜ਼ ਦੇ ਲਈ ਵਰਦਾਨ ਹੈ।
ਜਿਵੇਂ ਔਰਤਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਆਪਣੀਆਂ ਹਲਕੀਆਂ ਫੁਲਕੀਆਂ ਪ੍ਰੋਬਲਮਾਂ ਹੁੰਦੀਆਂ ਨੇ, ਉਹਨਾਂ ਦੇ ਲਈ ਇਹ ਵਰਦਾਨ ਆ ਜਿਹੜਾ ਸੁਹੰਜਣਾ। ਇਹਨੂੰ ਤੁਸੀਂ, ਇਹ ਪੱਤੇ ਨੇ ਜਿਹੜੇ, ਇਹਨਾਂ ਨੂੰ ਤੁਸੀਂ ਸਿੱਧੇ ਤੋੜ ਕੇ ਹਰੇ ਵੀ ਖਾ ਲਓਗੇ ਤਾਂ ਵੀ ਠੀਕ ਆ, ਸੁਕਾ ਕੇ ਇਹਨਾਂ ਦੀ ਫੱਕੀ ਬਣਾ ਕੇ ਰੱਖ ਲਓ, ਤਾਂ ਉਹ ਫੱਕੀ ਇੱਕ ਹਾਫ, ਅੱਧਾ ਚਮਚਾ ਕਹਿ ਲਓ, ਤਾਂ ਉਹ ਲਵਾਂਗੇ ਤਾਂ ਬੜੇ ਇਹ ਜਿਹੜੇ ਔਰਤਾਂ ਦੇ ਰੋਗ ਨੇ ਉਹਨਾਂ ਤੋਂ ਜਿਹੜੀ ਇਹ ਨਿਜਾਤ ਦਿਵਾਉਂਦੀ ਆ। ਤੇ ਇਹ ਆਪਣਾ ਸਜਾਵਟੀ ਬੂਟਾ ਆ ਗਿਆ ਤੀਨ ਪੱਤੀ। ਇਹ ਜਾਮਣਾ ਨੇ, ਹੁਣ ਗੰਨਾ ਹੈ, ਚੂਪਣ ਦੇ ਲਾਇਕ ਬਣ ਗਿਆ। ਇਹਨੂੰ ਆਪਾਂ ਹੌਲੀ ਹੌਲੀ ਕੱਟ ਕੇ ਚੂਪਦੇ ਜਾਵਾਂਗੇ ਜਾਂ ਇਹਦਾ ਜੂਸ ਕਢਾ ਕੇ ਪੀਵਾਂਗੇ। ਤਾਂ ਇਹ ਜਾਮਣਾ ਨੇ ਜਿਹੜੀਆਂ, ਇਹ ਵੀ ਵੱਡੀਆਂ ਹੋਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ, ਇਹ ਵੀ ਫਰੂਟ ਚੱਕਣਗੀਆਂ। ਤਾਂ ਇਹ ਵੀ ਜਾਮਣਾ ਦੇ ਪੌਦੇ ਲਾਏ ਹੋਏ ਨੇ। ਪਿੱਛੇ ਤੁਸੀਂ ਕੁੱਤਿਆਂ ਦੀ ਆਵਾਜ਼ ਸੁਣ ਸਕਦੇ ਹੋ। ਤੇ ਆਪਣੇ ਕੋਲੇ ਇਹ ਸ਼ੌਂਕੀਆ ਤੌਰ ਦੇ ਉੱਪਰ ਦੋ ਤਿੰਨ ਜਿਹੜੇ ਇਹ ਡੌਗ ਨੇ, ਇਹ ਵੀ ਰੱਖੇ ਹੋਏ ਨੇ। ਆਪਣੀ ਧਰਤੀ ਤੇ ਹਰ ਇੱਕ ਫਰੂਟ ਹੁੰਦਾ। ਤੁਸੀਂ ਸਾਹਮਣੇ ਬੇਰੀ ਦੇਖ ਸਕਦੇ ਹੋ। ਇਹ ਵੀ ਜਿਵੇਂ ਆਪਾਂ ਕਹਿ ਦਈਏ ਬੜੇ ਸਵਾਦਿਸ਼ਟ ਬੇਰ ਲੱਗਦੇ ਆ ਇਹਨੂੰ, ਬੜਾ ਆਨੰਦਮਈ ਬੇਰ ਲੱਗਦੇ ਆ। ਆਹ ਅਸੀਂ ਪਿਲਕਣ ਦਾ ਬੂਟਾ ਲਾਇਆ ਸੀਗਾ, ਇਹ ਬੇਰੀ ਦੀ ਗਿੜਕ ਦੱਬੀ ਸੀ, ਇਹ ਬੇਰੀ ਆਪਣੇ ਆਪ ਕੁਦਰਤੀ ਤੌਰ ਤੇ ਹੋਈ ਹੋਈ ਆ। ਹੁਣ ਅਸੀਂ ਇਹ ਪੌਦੇ ਨੂੰ ਕੱਢ ਕੇ ਕਿਤੇ ਹੋਰ ਮੂਵ ਕਰਾਂਗੇ, ਇਹਨੂੰ ਅਸੀਂ ਰੱਖਾਂਗੇ, ਕਿਉਂਕਿ ਜਿੱਥੇ ਆਪਾਂ ਕੁਦਰਤੀ ਪੌਦੇ ਲਾਉਂਦੇ ਆ, ਬੂਟੇ ਲਾਉਣੇ, ਉਹਦੇ ਨਾਲ ਨਾਲ ਫਰੂਟ ਨੇ ਜਿਹੜੇ, ਯਾਰ ਤੁਹਾਡੇ ਘਰੋਂ ਜੇ ਤੁਸੀਂ ਥੋੜੀ ਜਿਹੀ ਮਿਹਨਤ ਕਰੋ, 12 ਮਹੀਨੇ 30 ਦਿਨ ਤੁਹਾਡੇ ਘਰ ਦੇ ਵਿੱਚੋਂ ਫਰੂਟ ਜਾ ਹੀ ਨਹੀਂ ਸਕਦਾ। ਰੇਹੜੀਆਂ ਤੋਂ ਆਪਾਂ ਮਹਿੰਗੇ ਭਾਅ ਦਾ ਫਰੂਟ ਲੈ ਕੇ ਖਾਂਦੇ ਆ, ਤਾਂ ਉਹ ਤੁਹਾਨੂੰ ਲੈ ਕੇ ਖਾਣ ਦੀ ਜ਼ਰੂਰਤ ਨਹੀਂ। ਤਾਂ ਤੁਹਾਡੇ ਘਰ ਦੇ ਵਿੱਚੋਂ ਹੀ ਤੁਹਾਨੂੰ 12 ਮਹੀਨੇ 30 ਦਿਨ ਹਰ ਮੌਸਮ ਦੇ ਹਿਸਾਬ ਦੇ ਨਾਲ ਤੁਹਾਨੂੰ ਜਿਹੜਾ ਫਰੂਟ ਆ ਤੁਹਾਡੇ ਘਰੋਂ ਹੀ ਮਿਲੂਗਾ। ਇਹ ਅਸੀਂ ਟ੍ਰਾਇਲ ਦੇ ਤੌਰ ਤੇ ਆਪਣੇ ਖੇਤ ਦੇ ਵਿੱਚ ਤਾਂ ਲੱਗਿਆ ਹੋਇਆ, ਅਸੀਂ ਸੇਬ ਦਾ ਬੂਟਾ ਲਾਇਆ, ਜਿਹੜਾ ਹੌਲੀ ਹੌਲੀ ਕਰਕੇ ਦੁਆ ਕਰਦੇ ਹਾਂ। ਦੇਖੋ ਤੁਸੀਂ, ਇਹ ਪੁੰਗਰ ਰਿਹਾ ਤੇ ਪੂਰਾ ਇਹ ਆਪਣੇ ਆਪ ਦੇ ਵਿੱਚ ਪੂਰੀ ਗਰੋਥ ਕਰ ਰਿਹਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਤੇ ਲੱਗੇ ਹੋਏ ਸੇਬ ਵੀ ਦਿਖਾਵਾਂਗੇ। ਸਾਡੀ ਮਿਹਨਤ ਜਾਰੀ ਹੈ, ਅੱਗੇ ਫਲ ਜਾਂ ਭਾਗ ਹੈ ਜਿਹੜਾ ਉਹ ਪ੍ਰਮਾਤਮਾ ਨੇ ਲਾਉਣਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵੀਡੀਓ ਥੋੜੀ ਲੰਬੀ ਹੈ, ਤਾਂ ਇਹਨੂੰ ਜ਼ਰੂਰ ਦੇਖਿਓ ਤੇ ਅੱਗੇ ਆਪਦੇ ਭਰਾਵਾਂ ਦੇ ਨਾਲ ਜ਼ਰੂਰ ਸ਼ੇਅਰ ਕਰਿਓ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।